ਉਦਿਆ ਬੋਲਦਿਆਂ ਮੇਰੀ ਧਰ ਪਤਨੀ ਨੇ ਹੱਥ ਦੀ ਗੱਲ ਕਰਦਿਆ ਕਰਦਿਆਂ ਇਹਦਾ ਮਤਲਬ ਇਹ ਨਹੀਂ ਸੀ ਕਿ ਇਹ ਗੁਰੂ ਮਹਾਰਾਜ ਦਾ ਹੱਥ ਹੈ ਗੁਰੂ ਨਾਨਕ ਸਾਹਿਬ ਦਾ ਨਾ ਮੇਰੀ ਧਰ ਪਤਨੀ ਨੇ ਤੁਰੰਤ ਪ੍ਰਚਾਰ ਕਰਦਿਆਂ ਬੋਲਿਆ ਗਿਆ ਗੱਲ ਕੀਤੀ ਕਹਿਣਾ ਕੁਝ ਹੋਰ ਚਾਹੁੰਦੇ ਸੀ ਕਿ ਇਹਦੀ ਕੁਝ ਹੋਰ ਹੋਰ ਦਾ ਮਤਲਬ ਹੋ ਜਾਂਦਾ ਹੈ ਕੱਢ ਲਿਆ ਜਾਂਦਾ ਹੈ ਲੇਕਿਨ ਪੂਰੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਬੋਲ ਵੀ ਬਖਸ਼ਾਈ ਔਰ ਕਿਸੇ ਦੇ ਮਨ ਨੂੰ ਖੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਂਦਾ ਵੀਡੀਓ ਰਿਲੀਜ਼ ਕੀਤਾ ਜੀ ਮੈਨੂੰ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨਾਂ ਦੀ ਇਹਦੇ ਕੋਈ ਗੱਲ ਹੀ ਨਹੀਂ ਪਤਨੀ ਨੇ ਪ੍ਰਚਾਰ ਦੌਰਾਨ ਵਿਵਾਦਤ ਬੋਲ ਬੋਲੇ ਤਾਂ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਸਵਾਲ ਹੋਣੇ ਸ਼ੁਰੂ ਹੋ ਗਏ ਪਤੀ ਤੇ ਪ੍ਰਧਾਨ ਸਾਹਿਬ ਨੇ ਵੀ ਫਿਰ ਪੂਰੀ ਜ਼ਿੰਮੇਵਾਰੀ ਦੇ ਨਾਲ ਪਤਨੀ ਦੀ ਗਲਤੀ ਤੇ ਸਪਸ਼ਟਿਕਰਨ ਵੀ ਦਿੱਤਾ ਤੇ ਬਚਾ ਵੀ ਕੀਤਾ ਦਰਅਸਲ ਬੀਤੇ ਦਿਨ ਬਠਿੰਡਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਦੀ ਤਰਮ ਪਤਨੀ ਅਮਰਤਾ ਵੜਿੰਗ ਨੇ ਕਾਂਗਰਸ ਦੇ ਪੰਜੇ ਦੀ ਤੁਲਨਾ ਗੁਰੂ ਨਾਨਕ ਸਾਹਿਬ ਤੇ ਹੋਰਨਾ ਗੁਰੂ ਸਾਹਿਬਾਨ ਦੇ ਪੰਜੇ ਨਾਲ ਕਰ ਦਿੱਤੀ ਜਿਸ ਤੋਂ ਬਾਅਦ ਅਮਰਤਾ ਵੜਿੰਗ ਨੂੰ ਐਸਜੀਪੀਸੀ ਤੋਂ ਝਾੜਵੀ ਪਈ ਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਆ ਗਈ ਸ਼੍ਰੋਮਣੀ ਅਕਾਲੀ ਦਲ ਨੇ ਇਸ ਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਤੇ ਕਾਰਵਾਈ ਕਰਨ ਲਈ ਆਖਿਆ ਲੇਕਿਨ ਇਸੇ ਵਿਚਾਲੇ ਅਮਰਤਾ ਵੜਿੰਗ ਦੇ ਵੱਲੋਂ ਆਪਣੀ ਗਲਤੀ ਦੀ ਮੁਆਫੀ ਮੰਗ ਲਈ ਗਈ ਇਸਾਰੇ ਮਾਮਲੇ ਸੰਬੰਧੀ ਜਦ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਵੜਿੰਗ ਨੂੰ ਸਵਾਲ ਜਵਾਬ ਹੋਏ ਤਾਂ ਉਹਨਾਂ ਵੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਉਹਨਾਂ ਦੀ ਪਤਨੀ ਨੇ ਆਪਣੀ ਗਲਤੀ ਮੰਨ ਲਈ ਹੈ ਤੇ ਵਿਰੋਧੀ ਇਸ ਤੇ ਸਿਆਸਤ ਕਰਨੀ ਬੰਦ ਕਰਨ। ਅਕਾਲੀ ਦਲ ਨੇ ਇਹੋ ਜੀਆਂ ਸ਼ਿਕਾਇਤਾਂ ਆਉਣ ਵਾਲੇ ਸਮੇਂ 'ਚ ਕਿਉਂਕਿ ਇਹ ਬੁਖਲਾਹੜ ਦੀ ਨਿਸ਼ਾਨੀ ਹੈ। ਤੋ ਤੁਸੀਂ ਮੈਨੂੰ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨਾਂ ਲਈ ਇਹਦੇ 'ਚ ਕੋਈ ਗੱਲ ਹੀ ਨਹੀਂ। ਪਹਿਲੀ ਗੱਲ ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਤੇ ਖਿਲਾਫ ਗੱਲ ਦੀ ਕਹੀ ਗਈ ਬੋਲਦਿਆਂ ਬੋਲਦਿਆਂ ਮੇਰੀ ਧਰਮ ਪਤਨੀ ਨੇ ਹੱਥ ਦੀ ਗੱਲ ਕਰਦਿਆ ਕਰਦਿਆਂ ਕਿਉਂਕਿ ਸੁਭਾਅ ਕੀ ਸੁਭਾਵਿਕ ਜਦੋਂ ਬੰਦਾ ਬੋਲ ਰਿਹਾ ਹੁੰਦਾ ਹੈ ਤਾਂ ਔਰੇ ਮਨ ਦੇ ਵਿੱਚ ਪਤਾ ਨਹੀਂ ਕੀ ਗੱਲਾਂ ਕਈ ਵਾਰੀ ਅਸੀਂ ਕੁਝ ਹੋਰ ਬੋਲਣਾ ਚਾਹੁੰਦੇ ਹੁੰਨੇ ਆ ਸਾਡੇ ਤੋਂ ਹੋਰ ਨਿਕਲ ਜਾਂਦਾ ਹੈ ਇਹ ਆਮ ਤੌਰ ਤੇ ਲੀਡਰਾਂ ਦਾ ਸਾਨੂੰ ਵੇਖਣ ਦਾ ਮਿਲਿਆ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਇਹ ਏ ਗੁਰੂ ਮਹਾਰਾਜ ਦਾ ਹੱਥ ਹੈ ਗੁਰੂ ਨਾਨਕ ਸਾਹਿਬ ਦਾ ਨਾ ਔਰ ਨਾਲ ਦੀ ਨਾਲ ਜਦੋਂ ਇਹ ਖਿਆਲ ਆਇਆ ਤੇ ਕਿਸੇ ਨੇ ਟਿੱਪਾ ਟਿੱਪਨੀ ਕੀਤੀ ਬਿਨਾ ਸੰਕੋਚ ਕਿਉਂਕਿ ਗੁਰੂ ਨਾਨਕ ਦੀ ਅਸੀਂ ਨਾਮਲੇਵਾ ਸੰਗਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਵਿਸ਼ਵਾਸ ਹੈ ਔਰ ਸਾਨੂੰ ਸਿਖਾਇਆ ਗਿਆ ਹੈ ਔਰ ਜਦੋਂ ਅਸੀਂ ਅਰਦਾਸ ਕਰਦੇ ਹਾਂ ਉਹਦੇ 'ਚ ਅਸੀਂ ਭੁੱਲ ਬਖਸ਼ਾਉਣੇ ਹੈ ਜੇ ਕਿਸੇ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ ਮੇਰੀ ਧਰਮ ਸਪੱਤੀ ਨੇ ਤੁਰੰਤ ਪ੍ਰਚਾਰ ਕਰਦਿਆਂ ਬੋਲਿਆ ਗਿਆ ਗੱਲ ਕੀਤੀ ਕਹਿਣਾ ਕੁਝ ਹੋਰ ਚਾਹੁੰਦੇ ਸੀ ਕਈ ਵਾਰੀ ਕੁਝ ਹੋਰ ਹੋਰਾ ਮਤਲਬ ਹੋ ਜਾਂਦਾ ਹੈ ਕੱਢ ਲਿਆ ਜਾਂਦਾ ਹੈ ਲੇਕਿਨ ਉਹਦੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਪ ਦਾ ਵੀਡੀਓ ਰਿਲੀਜ਼ ਕੀਤਾ ਔਰ ਕੱਲ ਅਸੀਂ ਤਾਂ ਦਸ਼ਮੇਸ਼ ਪਿਤਾ ਦੀ ਚਰਨ ਸ਼ੋਪ ਪ੍ਰਾਪਤ ਧਰਤੀ ਤੇ ਦੋਵੇਂ ਜਾਣੇ ਨਕਮਸਤਕ ਹੋ ਕੇ ਫਿਰ ਉੱਥੇ ਤੁਹਾਈ ਪੌੜੀਆਂ ਦੀ ਸੇਵਾ ਕਰਕੇ ਉੱਥੋਂ ਅਸ਼ੀਰਵਾਦ ਲੈ ਕੇ ਆਏ ਆਂ ਸੋ ਮੈਨੂੰ ਲੱਗਦਾ ਜੀ ਸਭ ਕੇ ਕੋਈ ਸ਼ਿਕਾਇਤ ਕਰੀ ਜਾਵੇ ਉਹ ਸ਼ਿਕਾਇਤ ਦਾ ਕੋਈ ਮਤਲਬ ਕਿਉਂਕਿ ਕਿਸੇ ਤੇ ਉਹ ਨਿੱਜੀ ਟਿੱਪਾ ਟਿੱਪਣੀ ਨਹੀਂ ਹੈ ਤੇ ਕਿਸੇ ਦਾ ਠੇਸ ਪਹੁੰਚੀ ਹੋਵੇ ਬਾਰੇ ਮਾਫੀ ਮੰਗੀ